दो दिन चक्की दी छाली ही के 46 किताब उलजे ना कोई आते दा खैला लिखा ना कोई चौलांदी पहाई लिखी ना कोई लुवाला छाब किताब लिखे जी मत냠 ए मामला नहीं नेदा कंदी कु हिंजा आ राम राम सेठ ਲਾਮ ਲਾਮ ਜੀ ਲਾਮ ਲਾਮ ਹੌਲਕੀ ਹਾ ਚੱਲਨੇ ਜੀ ਵਧੀਆ ਤੇ ਹੈ ਕਿ ਤੇਜ਼ੇ ਕੱਪਲੇ ਨਾਲ ਗਾ ਕੇ ਵੀ ਬੋਲ ਤੱਕ ਲੱਗਦਾ ਐਹੀਂ ਗਿਲਪਾ ਕਰਕੇ ਲਿਖੇ ਵੈਦਲੀ ਵਾ ਓਏ ਉਹ ਸੇਠ ਹਾਂ ਇੱਧਰ ਕੀ ਛੋਲੇ ਚੱਬੀ ਐ ਨਾ RAM RAM ਤਾਂ ਮੈਂ ਹੋਰਾ ਬੁਲਾਈ ਜੰਨਾ ਤੈਨੂੰ ਓ ਜਿੱਤਾ ਉਲੀਆ ਉਲੀਆ ਬੁਲੀ ਐਥੇ ਬੈਠੀ ਉਲੀ ਬੈਠੇ ਕੇਰਾ ਪਿੰਦਾ ਤੇਲਾ ਵਈ ਪਿੰਡ ਤਾਂ ਲਵੀ ਯਾਰ ਰਤਨਗਰ ਅੱਛਾ ਆ ਨਾ ਲਾ ਲਾ ਹਾਂ ਨਾਂ ਕੀ ਐ ਤੇਲਾ ਓ ਮੇਰਾ ਨਾਂ ਐ ਬੰਚੋਤਾ ਬੰਜਾ ਤਾਂ ਠੀਕ ਹੈ ਠੀਕ ਹੈ ਬੰਜਾ ਉੱਤਾ ਛੂੰ ਹਾਂ ਹਾਂ ਹੁਣ ਮੈਨੂੰ ਐਂ ਦੱਛ ਤੂੰ ਕੋਈ ਕੰਮ ਤਾਂ ਦੇਣੂ ਆਏ ਐ ਕਿ ਮੇਰਾ ਮੋਦਾ ਤੋੜਨੇ ਆਏ ਆ ਮਲੇ ਚੱਕੀ ਚ ਕੰਮ ਧੰਦੇ ਨੂੰ ਆਂਦੇ ਹੁੰਦੇ ਨੇ ਹਾਂ ਦੱਛ ਕੀ ਗੱਲ ਬਾਤ ਹੈ ਦੇਖੋ ਮੈਂ ਇੱਕ ਬਾਬੇ ਨੇ ਮੈਨੂੰ ਕਿਹਾ ਤੀ ਗੱਗਿਆ ਤੀ ਮੈਂ ਉਹਦੇ ਕੋਲੇ ਬਾਬੇ ਕੋਲੇ ਗਿਆ ਤੀ ਹਾਂ ਬੇ ਕਹਿੰਦੇ ਕਹਿੰਦੇ ਵੀ ਸੋਨੂ ਇੱਕ ਘਰੇ ਪੁੰਨ ਕਰਨਾ ਪਊ ਪੁੰਨਿਆ ਕਰਨਾ ਪਉ ਹਾਂ ਪੁੰਨਤਾ ਚੋਂ ਚੰਗੇ ਪਈ ਪੁੰਨਤਾ ਚੰਗੇ ਬਹੁਤ ਚੰਗੇ ਪੁੰਨਤਾ ਪੁੰਨਤਾ ਹੋ ਜੇ ਗਲੀਬ ਦਾ ਅਗਲੀ ਤੇ ਲਗਾ ਤੇ ਵੀ ਫਲਦੇ ਹਾਂ ਆਪਣਾ 23000 ਤਾਂ ਹੈਗਾ ਰਿਸ਼ਤੇ ਦਾ 20000 30000 ਆਲੇ ਦੁਆਲੇ ਆਪਣੇ ਵਰਤਨ ਵਾਲਾ 20000 ਹਾਂ ਉਹਨਾਂ ਪੰਜੇਟਾ ਚ ਕਿਆ ਪਾਣੀ? ਆ ਤਾ ਪਾਣੀ ਪੀ ਲਾਂਗੇ। ਕਿਆ ਪਾਣੀ? ਕੋਈ ਠੰਡਾ ਤਾ ਕੋਈ ਪੀ ਲਾਂਗੇ। ਪਹਿਲਾਂ ਆਇਆ ਨਾ ਆਪਣਾ ਕੰਮ ਸੌਦਾ ਹੋ ਜੇ ਉਰੇ ਸਮਾਨ ਤੇ ਹਾਂ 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 ਉਝੇ ਬਲ ਗਲੀਚ ਨਹੀਂ। ਉਝੇ ਬਲ ਗਲੀਚ ਨਹੀਂ। ਇਹ ਪਹਿਨਾ ਗੱਲ ਕੰਮ ਦੀ ਹੋ ਜੀ। ਮੈਂ ਸੁਣਿਆ ਸੀ ਗੱਲ ਤੇਰੀ। ਅੱਛਾ ਅੱਛਾ। ਕਹਿੰਦੇ ਉਹਦੀ ਚੱਕੀ ਦੇ ਉੱਪਰ ਸਾਰਾ ਸਮਾਨ ਪੀਸਿਆ ਜਾਂਦਾ। ਮਹਾਂਜੀ ਸਮਾਨ ਮਿਲਦਾ। ਅੱਛਾ ਲਾ ਚਮਾਨ ਪੀਸਿਆ ਜਾਂਦਾ। ਮੈਂ ਤਾਂ ਪੰਜਾਲ ਬਾਈ ਵੀ ਪੀ ਚਤੇ ਚੱਕੀ ਵਿੱਚ ਨਹੀਂ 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 ਉਹ ਗੱਲ ਨਹੀਂ ਬਾਈ ਤੇ ਮੂੰਹ ਗੱਲ ਹੈ ਬਟ ਹਾਂ ਚੀਜ਼ ਦੀ ਗੱਲ ਹੈ ਆਹ ਉਹ ਇਹ ਤਾਂ ਐ ਕਿ ਹੁੰਦਾ ਚ ਖੁੱਲੀ ਕੇ ਚੱਕੀ ਚੀਜ਼ੀ ਲੋਹੇ ਅੱਤਾਂ ਵੀ ਹੁੰਨੇ ਹਾਂ ਅੱਤਾਂ ਵੀ ਬੀਬੀ ਨੇ ਚੌਲ ਵੀ ਪਹਾਨੇ ਨੇ ਚੌਲ ਵੀ ਪੀਨੇ ਨੇ ਤੇ ਸਰੋਂ ਦਾ ਤੇਲ ਵੀ ਕਢਾਣਾ ਹੈ ਤੇਲ ਵੀ ਚਾਹੀਦਾ ਕੋਲੇ ਹੈਗਾ ਕੋਣੀ ਕੋਲੇ ਬੱਦਿਆ ਬੱਦਿਆ ਕੋਈ ਚਾਹ ਕੋਲੂ ਚ ਕੀ ਕੁਸਪੀ ਆ ਜਾਂਦਾ ਛਲੋ ਕੋਲੂ ਚ ਦਾ ਜੋ ਮਰਜੀ ਪਿਆਲੇ ਜੋ ਮਰਜੀ ਦਾ ਕੀ ਮਤਲਬ ਹੈ ਇਪਾ ਮੇ ਕੋਲੂ ਕਿ ਉਹ ਜੀ ਬਾਹ ਨਹੀਂ ਬਾਈ ਨਹੀਂ ਹੱਛੀ ਦੀ ਗੱਲ ਹੈ ਹੱਛੀ ਦੀ ਉਹ ਤੇਰੀ ਹਾਸੀ ਹਾਸੀ ਦੀ ਤੂੰ ਮੇਰੀ ਤਮਾਸੀ ਹੋ ਜੂ ਹੈ ਬੰਜਾ ਤਾ ਚ ਹੈ ਗੱਲ ਸਮਝ ਹੱਛੀ ਜਿੰਦੇ ਤਲਕੀ ਤਲਕੀ ਹੈ ਚਨਾਲੇ ਬੰਦੇ ਦਾ ਲੱਭ ਚਾਤ ਦਿੰਦਾ ਹੁੰਦਾ ਹੈ ਮਿਲ ਗਏ ਇੱਕ ਹੋ ਵੀ ਆਪਾਂ ਨੇ ਦਾਲ ਵੀ ਪਿਹਾਨੀ ਹੈ ਦਾਲ ਵੀ ਪੀਦਾਂਗੇ ਦਾਲ ਵੀ ਪੀਤੀ ਜਾਊਗੀ ਛਾਲਦੀ ਹਲਦੀ ਵੀ ਪੀਦਾਂਗੇ ਛਾਲਾ ਕੁਛ ਆਪਣੇ ਲਈ ਤੂੰ ਮੂੰਹੋ ਤਾਂ ਕੱਢ ਦੇ ਛਾਲਾ ਕੁਝ ਹੈ ਕਿੱਦਲ ਗਈ ਇਹਦੇ ਉਏ ਉਏ ਬੰਗਾ ਉੱਤਾ ਛਿਆ ਉਹ ਬੰਗਾ ਉੱਤਾ ਛਿਆ ਉਹਨੇ ਕੀ ਮੰਗਦਾ ਤੂੰ ਹੈ ਕੋੜ ਜਾ ਕੇ ਕਿ ਦੇਖ ਦੇ ਦਿਲ ਦੇਖ ਦੇ ਦਿਲ ਦੇਖ ਦੇ ਉਹਨੇ ਬੈਠ ਚੱਕੀ ਜੀ ਤੇਰੀ ਕੁੱਤੀ ਲੁੱਕ ਗਈ ਆ ਕੇ ਥੱਲੇ ਇਹ ਥੇ ਤਾਂ ਭੁੱਖੀ ਮਰਦੀ ਸ਼ਿਫਤੀ ਨਹੀਂ ਲੁਕਦੀ ਹੈਗੀ ਉਹ ਕੁੱਤੀ ਭੌੜਦਾ ਔਰੇ ਲੁਕਣ ਨੂੰ ਸਾਡੀ ਓ ਬੰਦੇ ਉੱਤੇ ਆ ਓ ਬੰਦੇ ਉੱਤੇ ਆ ਓ ਤੂੰ ਪਿਛਲੇ ਜਨਮ ਚ ਮੁਰਗਾ ਦੀ ਓਏ ਉਹ ਮੁਰਗਾ ਕਹਦੇ ਵਾਸੇ ਆ ਜਿਹੜੇ ਕੱਲੇ ਕੱਲੇ ਦਾਣੇ ਚੁਗ ਚੁਗ ਖਾਣ ਲੱਗ ਲੈ ਉਹਨੇ ਥੱਲੇ ਪਲੇ ਓਏ ਮੁਰਗ ਸੇਠਾ ਕਿਵੇਂ ਡਾਦੀ ਮਾਲ ਕੇ ਚਰੇ ਉੱਤੇ ਇੱਧਰ ਆ ਥੱਲੇ ਇੱਥੇ ਛਾਪਟਾਂ ਚ ਆ ਜਾਈਗਾ ਮੇਲੇ ਗੱਲ ਪੈ ਜਾਈਗਾ ਓਲੇ ਲਾ ਲਾਂਗੇ ਜੱਟਾ ਕਿਉਂ ਲਈ ਧੰਨਾ ਮੇਰੇ ਵਾਲ ਤੇ ਓਏ ਬੌਲਿਆ ਓ ਬੌਲੇ ਕਿਦਾਂ ਬੰਦਾ ਹੈ ਕਿਦਾਂ ਈ ਗੱਦੇ ਬਿੱਦੈ ਮੈਂ ਤਾਂ ਉਹ ਦੇਖਦਾ ਤੀਗਾ ਜਿਹੜਾ ਉਹ ਗੀਤ ਚ ਕਹਿੰਦੇ ਹੁੰਦੇ ਸੀਗੇ ਉਹ ਨਹੀਂ ਆਟਾ ਪੀਂਦੇ ੁੱਗੂ ਟੁੱਟ ਗਿਆ ਮਸ਼ੀਨ ਦਾ ਮੈਨੂੰ ਉਹ ਦਿਖਾ ਕਿੱਥੇ ਹੈ ਅੱਬਾ ਬੋਲਿਆ ਅੱਬਾ ਬੋਲਿਆ ਉਹ ਲੈ ਚੱਕੀ ਆ ਤੇ ਵਾਲੀ ਚੱਕੀ ਹੈ ੁੱਗੂ ਦੇਖ ਇਹਨੂੰ ਲੈ ਚਿਲਿਆ ਘਰ ਚ ਫਿੱਤੇ ਤੂੰ ਕਹਿੰਦੇ ਤਾਂ ਹੁੰਦੇ ਨੇ ਕੰਮ ਲਿਆ ਉਹ ਤਾਂ ਉਹ ਮਰ ਗਿਆ ਥੀ ਉਹ ਤਾਂ ਮਰ ਗਿਆ ਥੀ ਬਹੁਤ ਛੇਰ ਪਹਿਲਾਂ ਹੁਣ ਉਹਨੇ ਜੱਟਾਂ ਦੇ ਜਲਮ ਲੈ ਲਿਆ ੁੱਗੂ ਬਣ ਕੇ ੁੱਗੂ ਦੇ ਤਾ ਪਿੱਜਾ ਮਸ਼ੀਨ ਤੇ ਨਹੀਂ ਹੁੰਦਾ ਅਨਾ ਤੇ ਲੰਕਲੇ ਉਹ ਹਿੰਦੂ ਬਾਈਦਨੋ ਪੱਜਣਾ ਬਾਈ ਜਾਉਨੇ ਜਿਲੇ ਫੇਰ ਜਾਂਦੇ ਨਾ ਹੱਥ ਲਾ ਲਈ ਗੱਲੂ ਉਹ ਛੋਜਾ ਦੇ ਨਹੀਂ ਮੈਨੂੰ ਐਂ ਦੱਸ ਤੂੰ ਦਿਨ ਚ ਕੈ ਵਾਰ ਇਹਨਾਂ ਨੇ ਮੈਨਾ ਲੰਨਾ ਤਿੰਨ ਗੇਲੇ ਰਾਣੀ ਕੈ ਵਾਰ ਇਹਨਾਂ ਲਾਂਦੀ ਐ ਉਹਨਾਂ ਲਾਂਦੀ ਐ ਦੋ ਗੇਲੇ ਸੁਰਖੀ ਬਿੰਦੀ ਲਾਲਾਂ ਦੀ ਐ ਦੋ ਗੇਲੇ ਗੰਮਾ ਚਾਲਾ ਦਿੱਤਾ ਹੋਇਆ ਛਾਲਾ ਕੁਛ ਆ ਮੋਟਰ ਨੂੰ ਵੀ ਤਾਂ ਨਵਾਂ ਲਿਆ ਕਰ ਕਮਲੀਆ ਕਮਲੀਆ ਦਿੱਤਾ ਤੇ ਮੋਤੇ ਲਮਾ ਕਿਨਾਰੇ ਛੱਕ ਬਲਾਉਣ ਜਾਣੀ ਆ ਮੇਰੇ ਛੁਰਕੀ ਜਿੰਦੀ ਲਾ ਕੇ ਜਾਗੋ ਚ ਕਮੇਗਾ ਮਾਮੀ ਬਣਾ ਕੇ ਨਹੀਂ ਡੱਡਾ ਆ ਜਾ ਉਹ ਲੈ ਐ ਛਲਦਾ ਤਾਂ ਉਹਨੇ ਬੈ ਕੇ ਹੋਗਾ ਛਵਕ ਤਾਂ ਮੈਂ ਤਾਂ ਛਾਲਾ ਉੱਤੇ ਕੀ ਦੇਖੀ ਜਾਂਦਾ ਇੱਧਰ ਉੱਧਰ ਹੈ ਜਾਲੇ ਜਾਲਿਆਂ ਦੇ ਵਿੱਚ ਮੱਕੜੀਆਂ ਕੀ ਗੱਲ ਤੂੰ ਨਾਲ-ਨਾਲ ਚੱਕੀ ਦੇ ਆਟਾ ਚੱਕੀ ਦੇ ਸੀ ਫੂਡ ਦਾ ਵੀ ਕੰਮ ਕਰਦਾ ਐਵੇਂ ਲੈ ਮੈਂ ਪਾਣੀ ਨਾਲ ਛੱਛ ਬਣਾਉਣਾ ਜਲ ਦੇ ਮਾਰ ਕੇ ਖਾ ਗਿਆ ਬੁਲੇ ਬੈ ਕੇ ਬੈ ਕੇ ਇਹਨਾਂ ਨੇ ਬੈ ਕੇ ਗੱਲ ਕਰਨ ਦੇ ਚ ਬੈ ਕੇ ਕਰਦੀ ਗੱਲ ਕਰਨੀ ਹੈ ਉਹ ਤੇਰੀ ਸੇਠ ਹੋਣ ਕੀ ਹੋ ਗਿਆ ਉਹ ਚੂਹਾ ਓਏ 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 ਈਲਾ ਓਏ ਈਲਾ ਚੂਹਾ ਤੇ ਲਿਸ਼ਤੇ ਦਾਣਾ ਕੋਈ ਜੇਲਾ ਤੂੰ ਜਿਹਨਾਂ ਪੱਜ ਕੇ ਹੱਥ ਮਲੇਉਣਗੇ ਉਹਦਾ ਛਿਲਪੋਚਣਗੇ ਦੇ ਚੂਹੇ ਦਾ ਓਰੇ ਬਈ ਨਾ ਬਈ ਇੱਥੇ ਨਾ ਨਾ ਇੱਥੇ ਤਾਂ ਚੂਹੇ ਬਹੁਤ ਨੇ ਮੈਂ ਨਹੀਂ ਇੱਥੇ ਆਟਾ ਪਿਆਉਂਦਾ ਹੈਗਾ ਓਏ ਤੇ ਆ ਤਾਂ ਪਹਿਉਨਾ ਗੁਲੇ ਥੱਲੇ ਪੈ ਕੇ ਤੂੰ ਹੈ ਨਾ ਲਾਤ ਕੱਤਨੀ ਆ ਜਲ ਉਹ ਮੈਨੂੰ ਐ ਦੱਸ ਸੇਠਾ ਤੂੰ ਇਹਨਾਂ ਚੂਹਿਆਂ ਨੂੰ ਰੋਕ ਨਹੀਂ ਸਕਦਾ ਕਿ ਮੈਂ ਲੋਕਨ ਹੋਣੇ ਨੰਨਾ ਕਮਾਂਡੋ ਪੁਲਿਸ ਦਾ ਪਹਿਲਾ ਲਾਦ ਨਾ ਤੇ ਕਿਛ ਗੌਲਟੀ ਦੇਣਾ ਤੂੰ ਇਹਨੂੰ ਮੈਂ ਉਹਨੂੰ ਉੱਥੇ ਖੜ ਜਾ ਅਗਰ ਬਾਰ ਚ ਫਿਰ ਕੀ ਕਰਨਾ ਦੋ ਚੂਹਾ ਹੁੰਦਾ ਐ ਐ ਮਾਰਿਆ ਕਰ ਉਹਦੇ ਇੱਕ ਤੇ ਵਗੇ ਉਹ ਇੱਕ ਕਹੇ ਜਪੇਨਾ ਬਾਪੇ ਦਾ ਜਲਾ ਉਹਦੂ ਵਾਰ ਜਦੋਂ ਦੂਸਰਾ ਚੂਹਾ ਹੁੰਦਾ ਫਿਰ ਐ ਮਾਰਿਆ ਕਰ ਕਿਉਂ ਉਹਨੇ ਕਿਹਾ ਨਾ ਮਲੇਸ਼ ਲੀਕ ਖੇਦਣੀ ਐ ਨੈਸ਼ਰੀਂਗ ਨਹੀਂ ਫੇਰੇ ਇਹ ਮੁੜਨਗੇ ਬੈਜਾ ਬੈਜਾ ਲੈ ਇੱਥੇ ਬੈਜਾ ਕਮਲਾ ਨਾ ਹੋ ਵੀ ਜਾ ਤੇ ਕੀ ਖਾ ਕੇ ਆ ਗਿਆ ਜੀ ਉਹਲੇ ਮਿਲ ਜਕਤੀ ਤੂਰੇ ਬੈਜਾ ਦੱਛ ਕਿਸੇ ਤਾਲ ਨਾਲ ਹੱਥ ਲਾ ਕੇ ਮੱਜੇ ਗਾਲੇ ਚੱਜੇ ਗੱਦੀ ਪਕਵਲਾ ਬਨ ਜਾਊਗਾ ਤੇਲਾ ਉਹ ਕਿਦ ਦਿਨ ਪੱਜ ਲਿਆ ਉਹ ਚਿਰ ਕਦੇ ਕਿਤੇ ਪੱਜ ਲਾਣਾ ਜਲ ਕੇ ਤੇ ਕਿਤੇ ਕਿਛੇ ਬਾਇਲਸ ਤੇ ਜਾ ਜੇਗਾ ਤੂੰ ਫਿਲੀਂਗੇ ਨਾ ਪੱਕਾ ਹੀ ਮਾਰਦਾ ਓ ਜੇਹਾ ਇਹ ਮੈਂ ਸਾਰਾ ਦੇਖ ਕੇ ਜਿਹੜੀ ਵੀ ਕੋਈ ਗੱਲ ਕਰਨੀ ਆ ਤੇਰੇ ਨਾਲ ਉਹ ਤੋਲ ਕੇ ਕਰਦਾ ਹੁੰਦਾ ਮੈਂ ਫੇਕ ਥਾਵੇਂ ਪਾਉ ਲਿਆ ਜੱਟ ਹਣੀਏ ਇਹ ਕੱਲ ਤੂੰ ਤੋਲ ਕੇ ਕਰਦਾ ਗੱਲ ਤੋਲ ਕੇ ਕਰਨ ਨੂੰ ਤੇਰੇ ਹਲਕ 'ਚ ਕਿਸੇ ਨੇ ਤਕਲੀਫ ਮਤ ਆ ਕਰਕੇ ਤੋਲਿਆ ਨੇ ਮੇਰੀ ਚੱਕੀ 'ਚ ਭੰਜ ਤੋਲ ਕੇ ਕਰਦਾ ਬਈ ਉਹ ਨਹੀਂ ਕੀ ਗੱਲ ਕਰਨੀ ਤੂੰ ਬੈ ਕੇ ਗੱਲ ਕਰ ਲੈ ਕਦੀ ਉਧਰ ਪੱਜ ਲੈ ਫੇਰ ਪੱਜ ਲੈ ਵਾ ਕਿਧਰ ਫੱਜ ਲੈ ਆ ਓਏ ਆ ਮੈਨੂੰ ਆ ਦੇਖਦਾ ਕੱਡਾ ਵੱਡਾ ਸੋਟਾ ਤਰਿਆ ਜਾਂ ਦੇਖ ਕਬਜੇ ਕੂਬ ਜੇ ਤੈਨਾਂ ਮੈਂ ਤੂੰ ਕਿਤੇ ਉਹਨੇ ਫਲਾ ਉਹਨੇ ਫਲਾ ਕਿ ਕੰਮ ਕਰਨ ਵਾ ਪੱਗੀ ਬਣੀ ਮਾਚਾਂ ਵਾ ਉਹ ਮੈਨੂੰ ਤੱਕਦਾ ਨਾ ਤੇਰੇ ਟੰਗਾਂ ਦੋ ਕਬਜੇ ਦੇ ਜੰਨਾ ਚਲੀ ਮਾਛੀ ਨੂੰ ਮੈਂ ਦੋ ਲੂਲੀਆਂ ਛਲਾ ਕੇ ਜਿੱਤੀਆਂ ਲੈ ਦੇ ਨਾਲੇ ਕਬਜੇ ਦੇ ਜੰਨਾ ਕੱਜਾ ਗਿਆ ਇਹਦੇ ਮੈਂ ਤਾਂ ਛੋਟਾ ਆਟਾ ਦਬ ਦੇਉਂ ਨਸ਼ੀਆਂ ਹੈ ਜਿਨ੍ਹਾਂ ਨੂੰ ਕਹਿੰਦੇ ਹੁੰਨੇ ਅੱਜ ਦੇ ਦੇ ਜੱਕ ਲੱਗ ਜਾ ਤੇ ਦਬਦਾ ਕਿੱਥੇ ਹੈ ਉਹ ਆਟਾ ਦਬ ਦੇਉਂਗੀ ਚੰਗਾ ਪਟੇ ਉਹ ਪਾਉਣਾ ਜੱਟ ਕਮਲੇ ਤੂੰ ਲੈ ਪੈਕੇਜ ਲਈ ਗੱਲ ਕਰਨੀ ਆ ਉਹ ਕੱਲ ਹੈ ਕਦੇ ਇਧਰ ਭੱਜ ਜਾਣਾ ਕਦੇ ਉਧਰ ਭੱਜ ਜਾਣਾ ਉੱਥੇ ਜਾ ਬੱਦ ਜਿੱਦਰੀ ਚੱਕੀਆਂ ਜਿੱਤੇ ਜਿਹੜਾ ਉਂਗਲੀ ਚਾਹਤ ਹੈ ਜੂਗਾ ਜੇ ਤੂੰ ਵੱਡਾ ਦਾਕ ਨਾ ਹੁੰਦਾ ਨਾ ਮੈਂ ਜਿੰਨੂੰ ਬਹੁਤ ਮਾਰਦਾ ਉਧਰ ਬੌਲਾ ਕਮਲਾ ਜੱਟ ਤੂੰ ਗੱਲ ਦੱਛਦੀ ਕਿਹੜੀ ਗੱਲ ਹੈ ਗੱਲ ਐਵੇਂ ਇੱਕ ਤਾਂ ਤੂੰ ਪਹਿਲਾਂ ਚੱਕੀ ਸਾਰੀ ਤਬਾ ਥਲੋ ਟਾਈਮ ਲਈ ਹੈਵਲ ਕਿਨੋਂ ਨੇ ਉਹ ਤੋਂ ਬਾਅਦ ਆ ਕੰਡਾ ਇਨੂੰ ਸਾਰੇ ਨੂੰ ਚੱਕ ਕੇ ਦਵਾਰੇ ਫੇਰ ਬੰਨ ਕੇ ਫੇਰ ਜੜ। ਉਦੋਂ ਬਾਅਦ ਕੋਲੂ ਹੈਗੇ ਨਾ? ਹਾਂ ਹੈਗੇ। ਉਹ ਕੋਲੂ ਸਾਰੇ ਨੂੰ ਸਰਫ ਨਾਲ ਧੋ ਵਿੱਚ। ਉਹਦਾ ਬਿਆਹ ਕੋਲੂ ਦਾ। ਤੇ ਉਦੋਂ ਬਾਅਦ ਚ ਕੋਲ ਨੂੰ ਆਮੇ ਨੇ ਮੁੰਡੇ ਦੀ ਨਨਕ ਛੱਕ ਪਾ ਨਿਲ ਜਾਵੇਗਾ ਨਾਲ ਤੂੰ। ਕੋਲੂ ਧੋ ਦੇ ਚਲਪਣਾ ਕਦੇ ਬਾਅਦ ਤੇ ਤੂੰ ਇਹ ਕੋਲੂ ਚਲਪਣਾ ਲ। ਆਉਦੂ ਬਾਦ ਚ ਉਹ ਤੇਰੇ ਪੱਥਰ ਸਾਰੇ ਖੋਲ ਕੇ ਦਿਹਾਰੀਏ ਲਾ ਕੇ ਬੁਰਸ਼ ਨਾਲ ਉਹਨਾਂ ਨੂੰ ਰਗੜਾ ਕੇ ਸਾਫ਼ ਕਰਾ ਪੱਤਾ ਹੀ ਚੱਕ ਲੈ ਉਹਨਾਂ ਦੇ ਕਿਲਕਤ ਖੇਦਣੀ ਆ ਕਿਲਕਤ ਖੇਦਣੀ ਆ ਉਹਦੂ ਬਾਦ ਜਿੰਨੀਆਂ ਬੈਲਟਾਂ ਨੇ ਆ ਬੈਲਟਾਂ ਆਹ ਆ ਇਸ ਸਾਰੀਆਂ ਸਾਫ਼ ਕਰਕੇ ਦੁਬਾਰੇ ਚੜ ਕੱਢਾਂਗੇ ਕੱਢ ਦਾਂਗੇ ਛਾਪ ਕੱਢਾਂਗੇ ਛਾਪ ਕੱਢਾਂਗੇ ਜਿੰਨੇ ਤੇਰੇ ਆ ਜਾਲੇ ਲੱਗੇ ਹੋਏ ਨੇ ਮੱਕੜੀਆਂ ਨੇ ਸਾਰੇ ਨੂੰ ਆਪੋ ਆਪਣੇ ਘਰੇ ਭੇਜ ਇਹਨਾਂ ਨੂੰ ਅੱਛਾ ਭੇਜ ਦਾਂ ਕੋਈ ਨਹੀਂ ਭੇਜ ਦਾਂ ਅਚੂ ਹੈ ਚੂਹਿਆਂ ਦੇ ਬੱਚੇ ਇਹ ਆਵਦੀਆ ਬਲੈਂਡ ਚ ਪਾ ਕੇ ਬਾਹਰੇ ਛੱਡ ਗਿਆ ਤੇ ਅੱਗੇ ਜਿਹੜੀਆਂ ਮੱਕੜੀਆਂ ਨੇ ਚੂਹੇ ਮਲੇ ਭਾਈ ਚਲੇ ਚੁਨੇ ਤੇਰੀ ਕੁਲੀ ਤੇ ਰਹਿੰਦੀ ਨਹੀਂ ਚੂਹੇ ਕਿਉ ਹੈ ਮੇਰੇ ਲਿਸ਼ਤੇ ਨਾਲ ਨੇ ਉਹ ਹੋਰ ਕੀ ਨੇ ਤੇਰੇ ਕੋਲ ਹੀ ਤੂੰ ਹੈ ਮੇਰੇ ਬੱਚੇ ਦੇ ਜਿਲੇ ਮੇਰੇ ਕਹੇ ਤੋਂਲੇ ਬਲੈਂਚ ਵੱਜਣਗੇ ਤੇ ਛੱਡਿਆ ਆਉਂਗਾ ਜਿਲੇ ਮੈਂ ਦੇਖ ਉਹਦੀ ਫੜ ਗਰਦਨ ਫੜ ਮੱਕੜੀ ਦੀ ਟੰਗ ਫੜ ਕੁਛ ਫੜ ਉਹਨਾਂ ਨੂੰ ਚੱਕ ਕੇ ਲੈ ਕੇ ਬਾਹਰੇ ਸਿੱਤ ਗਿਆ ਛੱਡ ਕੇ ਆਉਂਗਾ ਕੱਲ ਛੱਡ ਦੇਉਂਗਾ ਛੱਡ ਦੇਉਂਗਾ ਛੱਡ ਦੇਉਂਗਾ ਤਲੀ ਕਲੀ ਇੱਟ ਚਮਕਣੀ ਚਾਹੀਦੀ ਆ ਗਰਦਾ ਨਹੀਂ ਹੋਣਾ ਚਾਹੀਦਾ ਸਾਰੀ ਦੀ ਸਾਰੀ ਇੱਟ ਜੀ ਵੀ ਚਮਕਣੀ ਚਾਹੀਦੀ ਆ ਪੱਥਲ ਤੋਏ ਹੋਏ ਚਾਹੀਦੇ ਨੇ ਬੁਲછા ਨਾ ਲੱਗਦੇ ਹੋਏ ਹੂੰ ਕੰਦੇ ਨੂੰ ਕੱਚੀ ਲੱਛੀ ਨਾਲ ਤੋਜਾਂ ਹਾਂ ਇਹਨੂੰ ਫਲਚ ਨੂੰ ਲੱਗ ਲੱਗ ਕੇ ਤੋਜਾਂ ਲੈਵਲ ਲਾ ਕੇ ਹਾਂ ਉਸ ਤੋਂ ਬਾਅਦ ਧੂਫ ਕਰਨੀ ਆ ਫੇ ਮੈਂ ਧੂਫ ਕਰਦਾ ਹੂੰ ਹਲ ਕੀ ਕਰਾਂ ਜੀ ਕੋਲ ਨੂੰ ਨਹੀਂ ਛਲਖਣਾ ਤੋਜਾਂ ਹਾਂ ਤੇ ਚੱਕੀਆਂ ਦੇ ਪੁੜਨੇ ਜਿਹੜੇ ਉਹ ਬਦਲ ਕੇ ਸਾਫ਼ ਕਰਕੇ ਬੁਰਸ਼ ਨਾਲ ਚੰਗੀ ਤਰ੍ਹਾਂ ਤਗੜ ਕੇ ਫੇਰ ਲਾਣੇ ਐਨਾ ਕਿੰਨਾ ਕਮਾਲ ਪਿਆ ਮਹਿੰਗਾ ਜਲਾ ਤੂੰ ਇੰਨੀ ਚਫਾਈ ਪਾ ਲਦੇ ਸਮਾਲ ਹੈਗਾ ਬਾਦੂ ਹੈਗਾ ਹੂੰ ਚਲੋ ਜੇ ਤੂੰ ਮਾਲ ਵੱਡਾ ਮਾਲ ਪਿਆ ਮੈਂਗਾ ਚਾਨੂੰ ਚਲੀਏ چلਤਾ ਮਜੂਰ ਨੇ ਚੱਕੀ ਵੀ ਢੋਲਾਂਗੇ ਜੇ ਲਾ ਕੁਝ ਕਹੇਗਾ ਢੋਲਾਂਗੇ ਇੱਕ ਹੋਰ ਕੀ ਹੈ ਉਲੇ ਕੀ ਹੈ ਉਹਨੇ ਆ ਜਿਹੜੀ ਜਾਲੀ ਹੈ ਨਾ ਆਟੇ ਵਾਲੀ ਬਲੀਕ ਤਾਂ ਹੈਗਾ ਜੀ ਇਹਨੂੰ ਕੀ ਹੈ ਦੇਖ ਬਰੀਏ ਇੱਕ ਮਿੰਟ ਕਿਉਂ ਗਿਆ ਤੈਨੂੰ ਹੂੰ ਉਹ ਸਫਾਈ ਚਾਹੀਦੀ ਐ ਨਾ ਉਹ ਕਰ ਦਾਂਗੇ ਬੁਲੇ ਭਾਈ ਆ ਬੁਲੇ ਆ ਜਾ ਬੁਲੇ ਆ ਜਾ ਛੇ ਆਨੇ ਕਨੇ ਉਹਨੇ ਵੀ ਜੱਟ ਦੇ ਹੱਥ ਨੀਂ ਨੀ ਚ ਲੈ ਲੈਂਦੇ ਹੁਣ ਤੱਕ ਤਾਂ ਛੁੰਡੇ ਤੇ ਜਦੋਂ ਦੇਖ ਵੀ ਲੈ ਵੀ ਜੱਟ ਦੇ ਹੱਥ ਨੀਂ ਚ ਲੈਦੇ ਉਹਨੇ ਭੇਜਾ ਓਰਾ ਭੜਾ ਮੇਰਾ ਪਰਨਾ ਇਧਰ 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 ਤੇ ਪਤਾ ਲੱਗ ਗਿਆ ਹੁਣ ਮੈਂ ਛਾਲਾ ਕੁਛ ਪਿਆਰ ਦੀ ਛਾਲਾ ਕੁਛ ਕਰ ਦੂੰ ਏ ਛਾਲਾ ਕੁਛ ਕਰ ਦੂੰ ਤੇਰੀ ਕੱਚੀ ਲੱਛੀ ਨਾਲ ਮੈਂ ਚੱਕੀ ਵਿੱਚ ਓਜੂੰਗਾ ਹੁਣ ਤੂੰ ਕੱਚੀ ਲੱਸੀ ਨਾਲ ਸਾਰਾ ਕੁਝ ਧੋਵੇਂਗਾ ਹਾਂ ਛਾਲਾ ਕੁਛ ਧੋ ਦੂੰ ਮੈਂ ਕੱਚੀ ਲੱਛੀ ਉਹ ਜਿਹੜੇ ਲਾਈਟ ਵਾਲੇ ਗ੍ਰਿਡ ਨੇ ਇਹਨੂੰ ਗ੍ਰਿਫ ਨੇ ਲਾਈਟ ਵਾਲੇ ਗ੍ਰਿਫ ਨੇ ਉਹ ਜਿਹੜੇ ਨੂੰ ਲਾਈਟ ਦਿੰਦੇ ਨੇ ਉਹ ਵੀ ਕੱਚੀ ਲੱਸੀ ਨਾਲ ਧੋਣੇ ਉਹ ਕੱਚਾ ਪੇੜਾ ਪਾਜੋ ਮਲ ਮਾਵੇਂਗਾ ਤੂੰ ਕੱਚੀ ਲੱਛੀ ਨਾਲ ਉਹ ਫੇਰੇ ਮੈਂ ਔਰੇ ਮਾਲ ਲੈ ਕੇ ਆ ਉਹ ਛਾਲੇ ਬੱਤਕਾਂ ਨੇ ਉਹ ਤੂੰ ਕਿ ਮੁਰਗੀਆਂ ਦੇ ਚੂਚੇ ਰੀਂਦੇਗਾ ਕੱਚੀ ਲੱਛੀ ਨਾਲ ਧੋਮਾ ਉੱਜੇ ਉਹਨਾਂ ਦੇ ਕੱਕੀ ਲੱਤੀ ਲਾਊਗਾ ਤੇਰੀ ਮਰਜ਼ੀ ਐ ਮੈਂ ਚੱਲੇ ਨਾ ਨਾ ਬਜਾ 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 ਤੂੰ ਦੱਜਿਆ ਜਾਏ ਗੈ ਕਤੇ ਲੈ ਵਰਗੀ ਕੀ ਕਰਨੀ ਐ ਦੇ ਚੱਕੀ ਜੋ ਗਾਗ ਮੁੱਲਿਆ ਸਾਨੂੰ ਮੌਤ ਬਲੁੱਬਲੇ ਵੀ ਗੱਲ ਸੁਣ ਅੱਟਾ ਕਿੰਨਾ ਪਿਓਨੇ ਤੇ ਪਹਿਲੇ ਵੀ ਲਿਖ ਅੱਛਾ ਲਿਖ ਆ ਬਣੀ ਨਾ ਗੱਲ ਆ ਗੱਲ ਬਣੀ ਤੂੰ ਇੱਥੇ ਪੁੱਛਿਆ ਕਿ ਛਾਲਾ ਛਮਾਲ ਲਿਖਿਆ ਜਾ ਤੂੰ ਹੀ ਪੱਜੇ ਫਿੱਡੇ ਲਿਖ ਬਲਿਖ ਬਲਿਖ ਆਟਾ ਲਿਖਿਆ ਅੱਛਾ ਹਾਂ ਅੱਛਾ ਔ 300 ਗ੍ਰਾਮ ਆਟਾ ਲਿਖ ਲੈ

ਲਿਖ ਲਈ ਹਾਂ ਦੇਖ ਗੱਛ ਉਹ ਤੋਂ ਬਾਅਦ ਤੇਲ 100 ਗ੍ਰਾਮ ਲਿਖ ਲਿਆ ਆਹੋ ਉਹ ਤੋਂ ਬਾਅਦ ਲਿਖ ਹਲਦੀ ਹੂੰ ਕਿੰਨਾ ਗ੍ਰਾਮ ਲਿਖ ਲਿਆ ਇਹ ਜਮ ਉਦੂਆ ਵਿੱਚ ਚੌਲ ਚੌਲ ਜਿਹੜੇ ਲੇਖ ਕੱਢਣੇ ਨੇ ਉਹ ਸੁਣ ਲੈ ਹੁਣ ਜਦੋਂ ਮੈਂ ਲੈ ਕੇ ਆ ਗਿਆ ਉਰੇ ਜਿਰੀ ਚੋਨਾ ਤਾਂ ਉਹਦੇ ਵਿੱਚੋਂ ਟੁੱਟਿਆ ਚੌਲ ਅੱਡ ਕੱਢਣੇ ਸਭ ਤਾਂ ਅੱਡ ਕੱਢਣਾ ਹੈ ਜਿੰਨ ਕੇ 100 ਚੌਲ ਮੇਰੇ ਇੱਕ ਪਾਸੇ ਸਭ ਤੇ ਕੱਢ ਦੀ ਮੈਂ ਮੇਰੇ ਟੁੱਟਿਆ ਚੌਲ ਅੱਡ ਕੱਢਣਾ ਚਾਹਤਾ ਚੌਲ ਅੱਡ ਕੱਢਣਾ ਉਹ ਚਾਹਾਂ ਮੈਂ ਚਿਲੀਆਂ ਦੇ ਹਾਲੀ ਤੇ ਲੱਕੀਆਂ ਹੋਈਆਂ ਨੇ ਲਿਖ ਲਿਆ? ਆ ਉਹ ਲਿਖ ਲਿਆ। ਪਹਿਲੇ ਤੂੰ ਮੈਂ ਦੱਛੂਏ ਜਿੱਤ ਤਿੰਨ ਛੋਗਲਾ ਮੱਟ ਹਾਂ ਸਹੀ ਐ ਟਰਾਲੇ ਕਿੱਥੇ ਖੜਨੇ ਜਿੰਨਾ ਚ ਲੋਰਕ ਰਖ ਰਿਆ ਦੇਖੋ ਟਰਾਲੇ ਵਾਸਤੇ ਜਗ੍ਹਾ ਕਰਨੀ ਪੂਗੀ ਤੈਨੂੰ ਪਹਿਲਾਂ ਹਾਂ ਹਾਂ ਮੈਂ ਟਰਾਲੇ ਵਾਸਤੇ ਜੀਸੀਬੀ ਮੰਗਾ ਕੇ ਚੱਲੇ ਛਾਪ ਕਰ ਦੂੰ ਲੈਵਲ ਨੂੰ ਮੈਂ ਫੋਨ ਕਰਕੇ ਲਖੂਗਾ ਵੀ ਤਿੰਨ ਛੇ ਗੁਲਾਮ ਆਤਾ ਲਾ ਕੇ ਆ ਕੰਦੇ ਇਹ ਕੰਦਾ ਨਹੀਂ ਕੰਮ ਕਰੂਗਾ ਹਾਂ ਹਾਂ ਕੰਦਾ ਮੈਂ ਹੋਲ ਮੰਗਾ ਲੂਗਾ ਬੱਦਾਂ ਤਲ ਮਕੰਦਾ ਮੰਗਾ ਲੀਂਗਾ ਬੱਦਾਂ ਉਹ ਤੇ ਤਵੱਲਿਆ ਜਾਊਗਾ ਹਾਂ ਆ ਫਿਰ 14 ਲੀਟਰ ਲਾਲਾ ਜਦ ਆਤੀ ਆ ਤਿੰਨ ਛੋਗਲਾ ਵਾਤੀ ਆਤਾ ਲਾਹਿਆ ਗਿਆ ਚੱਕੀ ਦਾ ਜਮ ਨਿਕਲ ਗਿਆ ਵਿਚਾਲ ਦੀ ਪੂੜੀ ਲੱਗਣਗੇ ਹਾਂ ਹਾਂ ਉਹ ਇੱਕ ਦਿਲਾ ਦਿਵਾ ਲੇ ਲੋਲ ਕਰਦਾਂਗੇ ਫੇ 14 ਲਾ ਲਾਲਾ ਲਾ ਲਾਂਗੇ ਫੇ 14 ਲੇ ਲਾਲੇ ਜੋ ਲਾ ਕੇ ਇੱਕ ਦਿਨ ਉਹਨੂੰ ਰੱਗ ਜੂਲੇ ਵੱਲੋਂ ਲੱਗੂ ਹਾਂ ਬਹੁਤ ਵੱਡਾ ਛੱਡਦਾ ਤੇਰਾ ਫਿਰ ਹਲਦੀ ਹੂੰ ਫਿਰ ਤੇਰੀ ਪਾਈਆਂ ਛਲੋਂ ਵੀ ਪੀਣੀ ਹੈ ਦੇਖੋ ਤੇਲ ਜਿਹੜਾ ਹੈਗਾ ਉਹ ਪੀ ਲੈ ਨਿਕਲ ਗਿਆ ਉਹਦੇ ਵਿੱਚ ਜਿਹੜੀ ਸਰੋਂ ਦੀ ਖਲ ਨਿਕਲੂਗੀ ਤੇਲ ਤੋਂ ਬਾਅਦ ਗਊਛਾਂਾਂ ਨੂੰ ਭੇਜਦਾ ਨਾ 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 ਉਹ ਛੋਟੇ ਕੈਂਟਰ ਚ ਭੱਕੇ ਭੇਜਦੀ ਨਾਲ ਚਾਰ ਦਿਹਾੜੀ ਭਾਈ ਛੋਟੇ ਕੈਂਟਰ ਚ ਭੇਜਦਾ ਤੇਰੇ ਪਿੰਦ ਹਾਂ ਫਿਰ ਉਹ ਮੈਂ ਸਭੀ ਪਾਣੀ ਹਾਂ ਮੈਂ ਸਨ ਪਾਵਾਂਗੀ ਭਾਈ ਐ ਛਲੋਂਦੀ ਖਲ ਮੈਂ ਕਿਸੇ ਕੌਂ ਦੇ ਗੱਲ ਚ ਨਾ ਮੰਨ ਕੇ ਭੇਜਦਾ ਤੇਰੇ ਕੋਲ ਐ ਇੰਨੀ ਕਿਦਾਂ ਖਲ ਹੋਊਗਾ ਇੰਨੀ ਕਿ ਇੰਨੀ ਦੇ ਵਜੇ ਮੈਂ ਕੈਂਟਰ ਭੇਜਦਾ ਉਹਨੂੰ ਤਿੰਨ ਛੋਕਲਾ ਮੱਟਾ ਇਨ ਛੋਗਲਾ ਮਾਤਾ ਮੰਲੀ ਚੱਕੀ ਚ ਲੈ ਜੂਗਾ। ਰੋਣ ਲਿਆ ਮਮ। ਤਿੰਨ ਛੋਗਲਾ ਮਾਤਾ ਤਾਂ ਉੱਥੋਂ ਹੀ ਲੈਣਾ। ਤੇਰੀ ਜਿਹੜੀ ਪਾਜਾ ਉਹ ਜਿਹੜੀ ਪਾਜਾ ਛੜੂ ਆ ਪਾਜਾ ਛੜੂ ਮੇਰੇ ਕੋਲੋਂ ਦੇ ਹਲਕ ਚ ਲੈ ਜੂਗੀ। ਕਾਲੇ ਨਿਕਲੂਗਾ ਤੇਲ। ਚੌਲ। ਅੱਡੇ ਦਿਲ ਕਬਦੀ ਦਦੜੇ ਕਬਦੀ। ਉਹ ਪਾਜਾ ਚੌਲ ਤਾਂ ਪਾਜਾ ਚੌਲ ਤਾਂ ਮੇਰੀ ਉਹ ਜੋ ਮਸ਼ੀਨ ਚ ਲੈ ਜਾਣਗੇ ਬਿੱਟੀ ਬੱਚੇ ਹੋਏ। ਉਹ ਸੇਠ। ਹੱਜੀ ਬਲੀ ਕਹਿੰਦੀ। ਸੌਦਾ ਮਨਜ਼ੂਰ ਹੈ। ਹੱਜੀ ਬਲੀ ਕਹਿੰਦੀ। ਕੱਟ ਜੀ ਇਹ ਜੇ ਮੇਰੇ ਕੰਡੇ ਠੱਕਾ ਦੇਗਾ ਤੂੰ ਗਲਦੇ ਕੀ ਨਹੀਂ ਕਰ ਲੈ ਤੈਨੂੰ ਮਹੀਂ ਚਾਹਿਆ ਬੋਲਿਆ ਖਾ ਚੁ ਉਹ ਇੱਕਥੋਂ ਤੱਕ ਖਾ ਚੁ ਓਏ ਨੂੰ ਕੋਈ ਨੀ ਵਾਲੇ ਨੀ ਨੀਂਦੇ ਹੋ ਜਾ ਏ ਪਾਇਆ ਤੇਲ ਕੱਢ ਦੇ ਪਾਇਆ ਤੇਲ ਤਾਂ ਮੇਲੇ ਕੰਨਾਂ ਦੀਆਂ ਪੇਪਰੀਆਂ ਕੋਲੇ ਲੱਗਿਆ ਪਿਆ ਤੈਨੂੰ ਪਾਇਆ ਤੇਲ ਕੱਢ ਕੇ ਟੈਂਕਰ ਪਰ ਕੇ ਤੂੰ ਉਹਦੇ ਵੱਡਾ ਤੇਲ ਆਲਾ ਆ ਜੀ ਲੈ ਆ ਜੀ ਲੈ ਤੇ ਬਾੜੇ ਮਾਈਕਾ ਚੁੱਖਾ ਪੀਨੇ ਨੋਕਰ ਨੇ ਤੰਗ ਗੱਲ ਕੀ ਕੁਰੇ ਇਹ ਜੇ ਗਾ ਕਾ ਜਿੰਨੇ ਕਿਵੇਂ ਮੂੰਹ ਲ ਮਿਲ ਗਿਆ ਆਪਣੇ ਨਾਲ ਇਹ ਗਊ ਮਾਤਾ ਤੈਨੂੰ ਕੇਲਾ ਮੌਨੇ ਲੋਹੇ ਦਾ ਪੇਲਾ ਦੇਤਾ ਜੇ ਜਿਲਾ ਮੈਨੂੰ ਨਾਲ ਬਚਲੇ ਦੇ ਇਹ ਜੇ ਗਾ ਕਾ ਆਉਨੇ ਤੇ ਓਥੇ ਬਣ ਗਿਆ ਕਿ ਓਥੇ ਬਣ ਗਿਆ ਇਹ ਗਊ ਮਾਤਾ